ਮੱਲੇ ਪਿੰਡ ਦੇ ਵਿੱਚ ਬਹੁਤ ਮਹਾਨ ਸ਼ਖਸੀਅਤ ਬਾਈ ਗੱਗੀ ਮੱਲਾ, ਤੁਸੀਂ ਅਕਸਰ ਹੀ ਦੇਖਿਆ ਗਰਾਊਂਡਾਂ ਦੇ ਵਿੱਚ ਬਾਈ ਨੂੰ ਖੇਡਦੇ ਨੂੰ। ਬਹੁਤ ਵਧੀਆ ਗੇਮ ਕੀਤੀ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ, ਇਹਨਾਂ ਦੇ ਘਰ ਆਏ ਸੀ ਆਪਾਂ। ਤੇ ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ ਤੁਹਾਨੂੰ।
ਸਤਿ ਸ੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ।
ਹੋਰ ਠੀਕ ਠਾਕ ਹੋ ਜੀ? ਹੋਰ ਬਾਈ ਜੀ, ਹੁਣ ਕਿਵੇਂ ਆ? ਪਹਿਲਾਂ ਸਿਹਤ ਦੱਸੋ ਤੁਹਾਡੀ।
ਸਿਹਤ ਕਿਰਪਾ ਵਾਹਿਗੁਰੂ ਦੀ, ਸਰਜਰੀ ਕਰਵਾਈ ਸੀ, ਸਕਸੈਸਫੁਲ ਵਧੀਆ ਹੋ ਗਈ ਤੇ ਰਿਕਵਰੀ ਤੇ ਆ, ਤੇ ਵਾਹਿਗੁਰੂ ਕਿਰਪਾ ਕਰੇ ਤਾਂ ਆਉਣ ਵਾਲੇ ਟਾਈਮ 'ਚ ਦੇਖਾਂਗੇ, ਜ਼ਰੂਰ ਵਾਪਸੀ ਕਰਾਂਗੇ।
ਹਾਂਜੀ, ਠੀਕ ਹੈ। ਹੂੰ ਹੂੰ ਹੂੰ। ਤੇ ਤੁਸੀਂ ਕਿਹੜੇ ਸਾਲ ਸਟਾਰਟ ਕੀਤੀ ਸੀਗੀ?
ਕਬੱਡੀ ਤਾਂ ਵੀਰੇ ਯਾਰ ਮੈਂ ਬਹੁਤ ਛੋਟੇ ਹੁੰਦਾ ਖੇਡਣ ਲੱਗ ਗਿਆ ਸੀਗਾ।
ਠੀਕ ਹੈ,
ਤਕਰੀਬਨ ਪਹਿਲਾ ਮੈਚ ਮੈਂ 27 ਕਿੱਲੋ ਦਾ ਖੇਡਿਆ ਸੀਗਾ ਵਜਨੀ। ਉਦੋਂ ਬਾਅਦ ਬਸ ਖੇਡਦੇ ਗਏ। ਸਾਡੇ ਪਿੰਡ ਦਾ ਪੀਸੀ ਹੁੰਦਾ ਸੀ ਪਲੇਅਰ, ਫਿਰ ਉਹਦਾ ਭਰਾ ਜੋਗੀ, ਸਾਰਿਆਂ ਨੂੰ ਪਤਾ ਹੀ ਆ ਤਕਰੀਬਨ ਜਿਹੜਾ ਵਜਨੀ ਕਬੱਡੀ ਖੇਡਿਆ ਜੋਗੀ ਬਾਰੇ।
ਠੀਕ ਹੈ। ਹੂੰ ਹੂੰ ਹੂੰ। ਠੀਕ ਹੈ।
ਤੇ ਇੱਦਾਂ ਹੀ 52, 57, 62 ਤੇ 65, 70 ਓਪਨ ਕਰਦੇ ਕਰਦੇ ਹੌਲੀ ਹੌਲੀ ਚੱਲੇ।
ਹੂੰ। ਮਤਲਬ ਕਿ ਸਟੈਪ ਬਾय ਸਟੈਪ ਚੱਲੇ ਹੋ ਤੁਸੀਂ।
ਹਾਂ ਵੀਰੇ, ਸਟੈਪ ਬਾਈ ਸਟੈਪ।
ਵੀਰੇ, ਫਿਰ ਤੁਸੀਂ ਕਿੰਨੇ ਕੁ ਜਗ੍ਹਾ ਬੈਸਟ ਨਿਕਲੋ, ਕੀ ਕੀ ਪ੍ਰਾਈਜ਼ ਲਾਏ ਤੇ ਕਿਹੜੀ ਅਕੈਡਮੀ ਲਈ ਖੇਡਦੇ ਰਹੇ? ਤੇ ਮੈਚ ਤਾਂ ਅਕਸਰ ਤੁਹਾਨੂੰ ਅਸੀਂ ਦੇਖਿਆ ਗਰਾਊਂਡਾਂ ਦੇ ਵਿੱਚ ਖੇਡਦਿਆਂ ਨੂੰ, ਤੇ ਕਿਹੜੀ ਕਿਹੜੀ ਅਕੈਡਮੀ ਲਈ ਖੇਡੀ ਤੇ ਕਿੰਨੇ ਕੁ ਪ੍ਰਾਈਜ਼ ਆਏ ਤੁਹਾਨੂੰ?
ਪ੍ਰਾਈਜ਼ ਤਾਂ ਵੀਰੇ 30 ਕੁ ਪਲੱਸ ਮੋਟਰਸਾਈਕਲ ਜਿੱਤੇ ਆ।
ਠੀਕ ਹੈ,
ਤੇ ਅਕੈਡਮੀਆਂ ਸਮੇਂ ਸਮੇਂ 'ਤੇ ਪਹਿਲਾਂ ਮੈਂ ਸਟਾਰਟਿੰਗ ਕੀਤੀ ਸੀ ਹਰਜੀਤ ਤਲਵਾਰ ਕਬੱਡੀ ਕਲੱਬ ਜਗਰਾਉਂ, ਚੈਨਸ ਬਾਈ ਸਿੱਧਵੇਂ ਵਾਲੇ ਦੀ ਟੀਮ, ਅਤੇ ਉਸ ਤੋਂ ਬਾਅਦ ਰੌਣੀ ਟੀਮ ਬਣੀ ਸੀ, ਇੱਕ ਸਾਲ ਉੱਧਰ ਖੇਡਿਆ ਵਾਂ, ਅਤੇ ਆਪਣਾ ਸਰਹਾਲਾ ਰਣੂਆਂ 'ਚ ਖੇਡਿਆ ਵਾਂ, ਅਤੇ ਸ਼ਾਹਕੋਟ ਲਈ ਆਲ ਓਪਨ ਦੇ ਮੈਚ ਖੇਡਿਆ ਕਾਫੀ, ਅਤੇ ਰਾਇਲ ਕਿੰਗ USA ਲਈ ਵੀ ਖੇਡਿਆ ਵਾਂ।
ਠੀਕ। ਹੂੰ। ਓਕੇ, ਠੀਕ ਠੀਕ। ਓਕੇ ਓਕੇ। ਪ੍ਰਦਰਸ਼ਨ ਤੁਹਾਡਾ ਤਕਰੀਬਨ ਵਧੀਆ ਹੀ ਰਿਹਾ, ਅਸੀਂ ਦੇਖਦੇ ਹੁੰਦੇ ਸੀ ਤੁਹਾਨੂੰ। ਤੇ ਤੁਹਾਡਾ ਮੋਟਰਸਾਈਕਲ ਤੋਂ ਬਿਨਾਂ ਹੋਰ ਕੋਈ ਨਗਦ ਕੈਸ਼, ਹੋਰ ਪ੍ਰਾਈਜ਼ ਮਿਲਿਆ ਕਾਫੀ?
ਹਾਂਜੀ ਵੀਰੇ, ਮੋਟਰਸਾਈਕਲਾਂ ਤੋਂ ਬਿਨਾਂ ਵੀ ਐਂ ਮੁੰਦੀਆਂ ਮੰਦੀਆਂ ਹੋ ਗਈਆਂ, ਨਗਦ ਹੋ ਗਏ, LCDਆਂ ਹੋ ਗਈਆਂ, ਅਤੇ ਕਾਫੀ ਜਿੱਤਿਆ ਵਾਂ।
ਹੂੰ ਹੂੰ। ਠੀਕ
ਇੱਕ ਫੋਰ ਟਰੈਕਟਰ ਜਿੱਤਿਆ।
ਠੀਕ ਆ, ਉਹ ਘਰੇ ਖੜਾ ਆਪਣੇ।
ਹਾਂਜੀ, ਅਤੇ 3 ਬੋਲਟ ਆ, ਅਤੇ ਬਾਕੀ ਐਂ ਨਗਦ ਕੈਸ਼ ਬਹੁਤ ਹੁੰਦੇ ਆ।
ਓਕੇ ਓਕੇ, ਠੀਕ ਹੈ, ਠੀਕ ਹੈ।
ਫਿਰ ਹੁਣ ਵੀਰੇ ਯਾਦ ਵੀ ਨਹੀਂ ਰੱਖੇ ਹੈ ਨਾ, ਜਿੰਨਾ ਕੁ ਟਾਈਮ ਖੇਡੇ ਵਧੀਆ ਖੇਡੇ।
ਹੂੰ ਹੂੰ। ਕਿਉਂਕਿ ਬਹੁਤ ਤੁਸੀਂ, ਹਾਂ, ਵਧੀਆ ਖੇਡਿਆ ਪੂਰਾ। ਤੇ ਵੀਰੇ, ਜਿਵੇਂ ਪਹਿਲਾਂ ਖਿਡਾਰੀ ਖੇਡਦੇ ਸੀ, ਜਿਵੇਂ ਜਦੋਂ ਤੁਸੀਂ ਖੇਡਦੇ ਪੁਰਾਣੇ ਖਿਡਾਰੀ, ਤੁਹਾਨੂੰ ਕਿਹੜਾ ਲੱਗਦਾ ਵੀ ਖਿਡਾਰੀ ਕਿਹੜੇ ਵਧੀਆ ਪਰਫੈਕਟ ਖਿਡਾਰੀ ਬਹੁਤ ਵਧੀਆ ਖੇਡੇ ਹੁਣ?
ਕਬੱਡੀ ਜਿਹੜਾ ਲੰਬੇ ਟਾਈਮ ਤੱਕ ਖੇਡ ਜਾਂਦਾ ਵਾ ਅਤੇ ਉਹ ਜ਼ਿਆਦਾ ਜਾਣੀ ਕਿ ਕਬੱਡੀ ਦੇ ਵਿੱਚ ਉਹਦਾ ਨਾਮ ਵੀ ਜ਼ਿਆਦਾ ਬਣਦਾ ਵਾ, ਅਤੇ ਉਹਨੂੰ ਲੋਕੀ ਜਾਣਦੇ ਵੀ ਜ਼ਿਆਦਾ, ਉਹਦੀ ਪਹਿਚਾਣ ਵੀ ਵੱਧ ਹੁੰਦੀ ਆ।
ਹੂੰ ਹੂੰ ਹੂੰ
ਜਿਵੇਂ ਹੁਣ ਕਹਿ ਲਈਏ ਖੁਸ਼ੀ, ਪਾਲਾ, ਸੁਲਤਾਨ, ਦੁੱਲਾ ਅਤੇ ਨਿੰਦੀ ਵੇਨੜਾ, ਮੰਗੀ ਹੋ ਗਿਆ, ਅਤੇ ਇਹ ਵੱਡੇ ਪਲੇਅਰ ਹੁਣ ਤੱਕ ਖੇਡੀ ਜਾਂਦੇ ਆ।
ਹੂੰ ਹੂੰ ਹੂੰ। ਹਾਂ, ਗੋਪੀ ਖੇਡੀ ਜਾਂਦਾ ਜਿਵੇਂ ਫਰੰਦੀਪੁਰੀਆ ਹਨਾ।
ਗੋਪੀ ਖੇਡੀ ਜਾਂਦਾ, ਹਾਂਜੀ।
ਹੂੰ
ਇਹ ਵਧੀਆ ਪਲੇਅਰ ਯਾਨੀ ਕਿ ਪਰਫੈਕਟ ਪਲੇਅਰ ਹੀ ਕਹਿ ਲਾਂਗੇ ਵੀ ਜਿਹੜੇ ਹੁਣ ਤੱਕ ਟਿਕੇ ਆ ਰਹੇ ਆ ਪੁਰਾਣੇ ਟਾਈਮ ਤੋਂ ਲੈ ਕੇ ਹੁਣ ਸਾਡੇ ਮੇਰੇ ਖੇਡਣ ਤੋਂ ਪਹਿਲਾਂ ਦੇ ਖੇਡਦੇ ਆ ਅਤੇ ਅੱਜ ਵੀ ਖੇਡੀ ਜਾਂਦੇ ਆ।
ਹੂੰ ਹੂੰ। ਬਿਲਕੁਲ। ਇੱਕ ਬਾਈ, ਜਿਵੇਂ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ ਆ, ਕਿਸੇ ਤੋਂ ਮੋਟੀਵੇਟ ਹੋਏ ਸੀ ਖਿਡਾਰੀ ਤੋਂ ਜਾਂ ਆਪਦੇ ਤੁਹਾਡਾ ਮਨ ਸੀ ਪਹਿਲਾਂ ਤੋਂ?
ਮਨ ਵੀਰੇ ਆਦੇ ਨਾਲ ਹੀ ਆਪਣੇ ਇੱਥੇ ਗਰਾਊਂਡ ਸੀਗਾ, ਘਰ ਦੇ ਲਾਗੇ ਜਮਾ ਇੱਥੇ ਆਉਂਦੇ ਸੀ।
ਹਾਂ, ਘਰ ਦੇ ਲਾਗੇ ਤੁਹਾਡੇ।
ਬਾਕੀ ਮੇਰੇ ਮਾਮੇ ਹੁਣੀ ਕਬੱਡੀ ਖੇਡਦੇ ਸੀਗੇ ਤੇ ਉੱਥੋਂ ਲਗਾ ਲੱਗਿਆ ਤੇ ਬਸ ਪਿੰਡ 'ਚ ਆਉਣ ਲੱਗ ਗਏ, ਆਪਣੇ ਗਰਾਊਂਡ ਦੇ ਵਿੱਚ ਆਏ ਤਾਂ ਇੱਥੇ ਬਸ ਲਗਾ ਲੱਗ ਗਿਆ।
ਹੂੰ।
ਗੇਮਾਂ ਦੋ ਗੇਮਾਂ ਹੁੰਦੀਆਂ ਸਾਡੇ ਖੇਡਣ ਨੂੰ, ਜਾਂ ਫੁੱਟਬਾਲ ਜਾਂ ਕਬੱਡੀ।
ਜਾਂ ਕਬੱਡੀ।
ਬਸ ਕਬੱਡੀ ਖੇਡਦੇ, ਪਿੰਡ ਦੀਆਂ ਟੀਮਾਂ ਸੀਗੀਆਂ, ਵਜਨੀ ਦੀਆਂ ਵੀ ਟੀਮਾਂ ਸੀਗੀਆਂ, ਬਸ ਰੁਝਾਨ ਵੱਧ ਗਿਆ, ਫਿਰ ਰੈਗੂਲਰ ਹੋ ਗਏ।
ਹੂੰ। ਬਾਕੀ ਬਾਈ ਜੀ ਹੁਣ ਇੱਕ ਤੁਹਾਨੂੰ ਇਹ ਪੁੱਛੂ, ਜਿਵੇਂ ਹੁਣ ਗਰਾਊਂਡ ਖਾਲੀ ਕਿਉਂ ਆ ਸਾਰੇ? ਪਹਿਲਾਂ ਕਿੰਨੇ ਖਿਡਾਰੀ ਪਲੇਅਰ ਹੁੰਦੇ ਸੀ, ਅਕਸਰ ਹੀ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਗਰਾਊਂਡ ਖਾਲੀ ਦੇਖਦੇ ਨੇ।
ਖਾਲੀ ਦਾ ਵੀਰੇ ਇਹੀ ਆ, ਜ਼ਿਆਦਾਤਰ ਹੁਣ ਜਿਹੜਾ ਨਵਾਂ ਯੂਥ ਆ ਉਹ ਬਹੁਤ, ਇੱਕ ਪੂਰ ਤਾਂ ਮੰਨ ਲਓ ਜਮਾਂ ਹੀ ਜਿਹੜਾ ਬਣਿਆ ਤਣਿਆ ਬਾਹਰ ਚਲਿਆ ਗਿਆ, ਜਿਨ੍ਹਾਂ ਨੇ ਗਰਾਊਂਡ 'ਚ ਸੀ।
ਹੂੰ। ਬਾਹਰ ਹੀ ਚਲਿਆ ਗਿਆ ਟੋਟਲੀ।
ਹੁਣ ਨਵੇਂ ਜਵਾਕ ਆਉਣ ਲੱਗੇ ਆ, ਹੁਣ ਥੋੜ੍ਹਾ ਜਿਹਾ ਰੁਝਾਨ ਘਟਿਆ ਵਾ।
ਹੂੰ।
ਬਾਕੀ ਗੱਲ ਆ, ਸਾਰੇ ਜਵਾਕ ਨਾ ਵੱਖੋ ਵੱਖਰੇ ਸਕੂਲਾਂ 'ਚ ਪੜ੍ਹਦੇ ਆ ਤੇ ਉਹਦੇ ਵਿੱਚ ਕੀ ਆ, ਜਵਾਕਾਂ ਦਾ ਇੱਕ ਦੂਜੇ ਨਾਲ ਟੱਚ ਘੱਟ ਆ, ਅਟੈਚਮੈਂਟ ਨਹੀਂ ਬਣਦੀ, ਕਿਉਂਕਿ ਪਿੰਡ ਦੇ ਵਿੱਚ ਵੀ ਇੱਕ ਦੂਜੇ ਨੂੰ ਜਵਾਕ ਜਾਣਦੇ ਨਹੀਂ ਤੇ ਆਹ ਜਵਾਕ ਕਿੰਨਾ ਦਾ ਜਾਂ ਆਹ ਜਵਾਕ ਕਿੰਨਾ ਦਾ ਵਾ।
ਠੀਕ ਹੈ। ਅਟੈਚਮੈਂਟ ਨਹੀਂ ਬਿਲਕੁਲ। ਹੂੰ
ਉਹ ਫਿਰ ਇੱਕ ਦੂਜੇ ਨੂੰ ਕਾਲ ਨਹੀਂ ਕਰਦੇ ਜਾਂ ਮੰਨ ਲਓ ਵੀ ਉਹਨਾਂ ਦਾ ਕਨੈਕਟ ਨਹੀਂ ਹੋ ਰਿਹਾ ਵੀ ਗਰਾਊਂਡ 'ਚ ਆਉਣ ਲਈ।
ਹੂੰ ਹੂੰ।
ਉਹ ਦੋ ਤਿੰਨ ਕੁ ਮੁੰਡੇ ਹੁੰਦੇ ਆ ਆਪਸ ਦੇ ਵਿੱਚ, ਫਿਰ ਉੱਥੇ ਹੀ ਉਹ ਗੱਲਾਂ ਬਾਤਾਂ।
ਬਾਕੀ ਘਰ ਦੇ ਵੀ ਅਲਾਓ ਨਹੀਂ ਕਰਦੇ, ਤੁਸੀਂ ਸਕੂਲ ਗਏ ਹੋ, ਇੰਨਾ ਵਰਕ ਆ ਕੇ ਟਿਊਸ਼ਨ ਜਾਓ, ਕਿਸੇ ਨੂੰ ਮਿਲਣਾ ਨਹੀਂ, ਆਂਢ ਗੁਆਂਢ ਇਹ ਵੀ ਹੋ ਗਿਆ।
ਹਾਂ, ਪੜ੍ਹਾਈ ਦਾ ਬਹੁਤ ਜ਼ਿਆਦਾ ਵਧਾਤਾ।
ਅੱਗੇ ਲੋਕਾਂ ਦਾ ਪ੍ਰੇਮ ਸੀਗਾ, ਇਕੱਠੇ ਖੇਡਦੇ ਸੀ, ਹੁਣ ਤਾਂ ਕਿਸੇ ਨੂੰ ਮਿਲਦਾ ਹੀ ਨਹੀਂ ਕੋਈ ਬੱਚਾ।
ਇਹ ਵੀ ਗੱਲ ਆ ਵੀਰੇ, ਪੜ੍ਹਾਈ ਦਾ ਬੋਝ ਹੁਣ ਜਵਾਕਾਂ 'ਤੇ ਜ਼ਿਆਦਾ ਹੋ ਗਿਆ, ਹੁਣ ਉੱਦਾਂ ਵੀ ਬੱਚੇ ਵੀ ਘੱਟ ਆ।
ਹੂੰ ਹੂੰ।
ਲੱਖੇ ਸਿਧਾਣੇ ਦੇ ਕਹਿਣ ਨੂੰ ਇੱਕ ਇੱਕ ਜਵਾਕ ਆ,
ਸਹੀ ਹੈ, ਸਹੀ ਹੈ। ਅੱਗੇ ਹੁੰਦੇ ਸੀ ਤਿੰਨ ਤਿੰਨ ਚਾਰ ਚਾਰ, ਕੋਈ ਖੇਡਣ ਲੱਗ ਗਿਆ, ਘਰ ਦਾ ਕੰਮ ਕਰੀ ਜਾਂਦਾ, ਹੁਣ ਇੱਕ ਆਓ ਤੇ ਸਾਰਾ ਹੀ ਵਰਕ ਲੋਡ ਆ ਗਿਆ ਤੇ ਉਹ ਇੱਧਰ ਧਿਆਨ ਹੀ ਨਹੀਂ ਹੈਗਾ।
ਕੋਈ ਖੇਡਣ ਲੱਗ ਗਿਆ, ਕੀ ਕਹੀ ਜਾਂਦਾ, ਸਾਰਾ ਵਰਕ ਲੋਡ ਉਹ 'ਤੇ ਆ। ਸਹੀ ਗੱਲ ਆ ਵੀਰੇ।
ਹੂੰ
ਕਈ ਵਾਰ ਕੀ ਹੁੰਦਾ ਨਾ, ਆਪਾਂ ਨੂੰ ਪਤਾ ਨਹੀਂ, ਮਾਂ ਪਿਓ ਨੂੰ ਵੀ ਨਹੀਂ ਪਤਾ ਵੀ ਸਾਡੇ ਜਵਾਕ ਦੇ ਵਿੱਚ ਕੀ ਟੈਲੈਂਟ ਆ, ਉਹਦੇ ਟੈਲੈਂਟ ਨੂੰ ਲੱਭ ਹੀ ਨਾ ਸਕੀਏ ਉਹਨਾਂ।
ਹੂੰ। ਟੈਲੈਂਟ ਲੱਭਦਾ ਹੀ ਨਹੀਂ ਵੀਰੇ। ਜਦੋਂ ਹੁਣ ਬੱਚਾ ਸੁਣੋ, ਜਿਹੜਾ ਹੁਣ ਗੇਮ ਦੇ ਵਿੱਚ ਇੰਟਰਸਟਡ ਆ, ਉਹਨੂੰ ਗੇਮ 'ਚ ਤਾਂ ਜਾਣ ਨਹੀਂ, ਤਾਂ ਪੜ੍ਹਨਾ ਬਸ ਪੜ੍ਹਾਈ ਆ, ਨੰਬਰ ਲੈ ਲਾ, ਆਹ ਕਰ ਲਾ, ਉਹਨੂੰ ਪਤਾ ਹੀ ਨਹੀਂ ਮੇਰਾ ਕਿੱਥੇ ਟੈਲੈਂਟ ਕੀ ਆ।
ਹਾਂ, ਕਿੱਥੇ ਆ, ਉਹੀ ਗੱਲ ਆ।
ਬੱਚੇ ਫਿਰ ਉਲਝ ਜਾਂਦੇ ਆ। ਵੀਰੇ ਇੱਕ ਜਿਵੇਂ ਤੁਸੀਂ ਖੇਡਦੇ ਸੀਗੇ, ਅਕਸਰ ਹੀ ਹੁੰਦਾ ਵੀ ਕਿਹੜਾ ਤੁਹਾਨੂੰ ਲੱਗਦਾ ਸੀ ਰੇਡਰ ਵੀ ਤੁਹਾਨੂੰ ਵੀ ਮੁਸ਼ਕਲ ਨਾਲ ਫੜਦੇ ਸੀਗਾ, ਹਰ ਇੱਕ ਨੂੰ ਫੜ ਲੈਂਦੇ ਸੀ? ਤੁਹਾਨੂੰ ਲੱਗਦਾ ਹੋਵੇ ਕੋਈ ਰੇਡਰ ਸੀਗਾ ਜਿਹੜਾ ਖਰਾਬੀ ਕਰਦਾ ਹੁੰਦਾ, ਆਪਾਂ ਨੂੰ ਲੱਗਦਾ ਹੁੰਦਾ ਨਾ?
ਤਕਰੀਬਨ ਵੀਰੇ ਕਈ ਕਈ ਵਾਰ ਤਾਂ ਵੀਰੇ ਐਂ ਹੋ ਜਾਂਦਾ, ਜਿੱਦਣ ਦਿਨ ਆ ਉੱਦਣ ਤਾਂ ਸਾਰੇ ਹੀ ਫੜੇ ਜਾਂਦੇ ਸੀਗੇ।
ਹਾਂਜੀ ਹਾਂਜੀ।
ਤੇ ਮੰਨ ਲਓ ਵੀ ਜਿਹੜਾ ਵਧੀਆ ਹੀ ਆਪਾਂ ਸਾਰੇ ਰੇਡਰ ਵਧੀਆ ਹੀ ਹੁੰਦੇ ਆ, ਪਰ ਮੈਂ ਅੱਗੇ ਵੀ ਦੱਸਿਆ ਕਈ ਇੰਟਰਵਿਊ ਵਿੱਚ ਵੀ ਮੈਨੂੰ ਜਗਪਾਲ ਧੌਲਾ ਫੜਨਾ ਥੋੜ੍ਹਾ ਜਿਹਾ ਔਖਾ ਲੱਗਦਾ ਸੀਗਾ।
ਹੂੰ ਹੂੰ ਹੂੰ। ਔਖਾ ਲੱਗਦਾ ਸੀ। ਠੀਕ ਹੈ, ਠੀਕ ਹੈ। ਬਾਈ ਇੱਕ ਤੁਸੀਂ ਜਿੰਨਾ ਕੁ ਟਾਈਮ ਤੁਸੀਂ ਖੇਡਿਆ, ਮੈਂ ਦੇਖਿਆ ਤੁਸੀਂ ਪਲੇਅਰ ਹੋਰ ਵੀ ਤੁਸੀਂ ਬਹੁਤ ਜੋਸ਼ ਨਾਲ ਖੇਡੇ ਹੋ, ਇੰਨਾ ਕੁ ਤੁਹਾਨੂੰ ਪਤਾ ਹੀ ਹੈ ਨਾ।
ਹਾਂ।
ਮੈਂ ਦੇਖਿਆ ਤੁਸੀਂ ਬਹੁਤ ਜੋਸ਼ ਨਾਲ ਬੰਦੇ ਨੂੰ ਗ੍ਰਿਪ 'ਚ ਲੈਂਦੇ ਸੀ, ਇੱਕਦਮ ਆਏ ਨਹੀਂ ਸੀ ਠੰਡੇ ਨਹੀਂ ਸੀ ਚੱਲਦੇ। ਮੈਂ ਦੇਖਿਆ ਤੁਸੀਂ ਸੀਰੇ ਹੁਣਾਂ ਨਾਲ ਆਪਣੇ ਹੋਰ ਵੀ ਟੂਰਨਾਮੈਂਟ ਖੇਡਦੇ ਰਹੇ ਹੋ। ਤੇ ਹੋਰ ਬਾਈ ਜੀ ਤੁਸੀਂ ਅੱਗੇ ਜਿਹੜੇ ਆਪਣੇ ਇਨ ਫਿਊਚਰ ਜਿਹੜੇ ਕਬੱਡੀ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਲਈ ਕੋਈ ਮੈਸੇਜ?
ਮੈਸੇਜ ਤਾਂ ਇਹੀ ਆ ਵੀਰੇ, ਮਿਹਨਤ ਕਰੋ ਤੇ ਅੱਜ ਦੇ ਟਾਈਮ 'ਚ ਕਬੱਡੀ ਇੱਕ ਇਹੋ ਜਿਹੀ ਗੇਮ ਆ ਜਿਹਦੇ ਵਿੱਚ ਬਹੁਤ ਛੇਤੀ ਇਨਾਮ ਤੇ ਨਾਮਾ ਮਿਲਦਾ ਵਾ।
ਹੂੰ ਹੂੰ।
ਤੇ ਆਪਦੀ ਮਿਹਨਤ ਕਰੋ ਜੇ ਤੁਹਾਡੇ 'ਚ ਕਲਾ ਵਾ, ਤੇ ਗਲਤ ਰਾਹਾਂ ਤੋਂ ਬਚ ਕੇ ਤੇ ਕਬੱਡੀ ਬਹੁਤ ਕੁਛ ਦੇ ਸਕਦੀ ਆ।
ਮਿਹਨਤ ਵੀਰੇ, ਜਿਵੇਂ ਹੁਣ ਕਬੱਡੀ ਤੁਸੀਂ ਮਿਹਨਤ ਕਰਦੇ ਸੀ, ਕਿਸ ਤਰ੍ਹਾਂ ਦੀ ਮਿਹਨਤ ਇਹਦੇ ਗਰਾਊਂਡ ਜਾਂ ਜਿੰਮ ਦੀ ਕਿਸ ਤਰ੍ਹਾਂ ਦੀ ਲਾਉਣੀ ਚਾਹੀਦੀ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਰੁਝਾਨ ਜਿੰਮਾਂ ਦਾ ਹੋਇਆ ਵਾ।
ਦੇਖੋ ਵੀਰੇ, ਜਿਮ ਵੀ ਜ਼ਰੂਰੀ ਆ, ਪਰ ਗਰਾਊਂਡ ਦਾ ਕਬੱਡੀ ਵਾਲੇ ਨੂੰ ਜ਼ਿਆਦਾ ਗਰਾਊਂਡ ਚਾਹੀਦਾ ਵਾ।
ਹੋਰ ਬਾਈ ਕੋਈ ਤੁਸੀਂ ਮੈਸੇਜ ਦੇਣਾ ਚਾਹੋ ਜਾਂ ਕਿਵੇਂ ਕੋਈ ਆਪਣੇ ਖੇਡ ਪ੍ਰੇਮੀਆਂ ਨੂੰ, ਕਬੱਡੀ ਵਾਲਿਆਂ ਨੂੰ ਕੋਈ ਮੈਸੇਜ ਤੁਹਾਡਾ?
ਮੈਸੇਜ ਤਾਂ ਇਹੀ ਹੈ ਵੀਰੇ, ਕਿਸੇ ਵੀ ਗੇਮ ਆ, ਕੋਈ ਵੀ ਗੇਮ ਆ, ਆਪਦੀ ਮਿਹਨਤ ਕਰੋ।
ਹਾਂ, ਦਿਲ ਨਾਲ ਖੇਡਣੀ ਪਊ, ਮਨ ਨਾਲ।
ਸਹੀ ਗੱਲ ਹੈ, ਮਨ ਨਾਲ ਖੇਡੋ, ਲਗਨ, ਜੇ ਤੁਹਾਨੂੰ ਸ਼ੌਂਕ ਆ, ਤੁਹਾਨੂੰ ਪਤਾ ਵਾ, ਦਿਲੋਂ ਮਿਹਨਤ ਕਰੋ, ਰੱਬ ਫਲ ਦਿੰਦਾ ਵਾ।
ਹੂੰ ਹੂੰ ਹੂੰ
ਤੇ ਗਲਤ ਪਾਸਿਆਂ ਤੋਂ ਬਚੋ, ਨਸ਼ੇ ਪੱਤੇ ਨਹੀਂ ਨਾ ਜਾਓ।
ਹੂੰ ਹੂੰ। ਤੇ ਬਾਈ ਇਨ ਫਿਊਚਰ ਤੁਹਾਡਾ ਕੀ ਪਲਾਨ ਆ? ਗਰਾਊਂਡ ਦੇ ਵਿੱਚ ਵਾਪਸੀ ਕਰੋਗੇ ਜਾਂ ਕੀ ਹੈ ਤੁਹਾਡਾ ਪਲਾਨ?
ਪਲਾਨ ਤਾਂ ਜੀ ਇਹ ਕੁਛ ਨਹੀਂ ਵੀਰੇ, ਵਾਹਿਗੁਰੂ ਸਿਰ ਤੇ ਹੀ ਆ, ਉੱਦਾਂ ਠੀਕ ਆ।
ਹਾਂ, ਵੀ ਹੈਲਥ ਦਾ ਹਨਾ।
ਹਾਂ,
ਠੀਕ ਹੈ, ਠੀਕ ਹੈ। ਤੇ ਡਾਕਟਰ ਕੀ ਕਹਿ ਰਹੇ ਹੁਣ, ਕਿੰਨੇ ਟਾਈਮ ਦੀ ਰੈਸਟ ਆ?
ਸਾਲ ਦੀ ਵੀਰੇ।
ਸਾਲ ਦੀ ਹਜੇ ਰੈਸਟ ਤੁਹਾਨੂੰ ਹੁਣ।
ਹਾਂ,
ਸੋ ਦੋਸਤੋ, ਆਪਾਂ ਵੀਰ ਕੋਲੇ ਖੜੇ ਸੀ, ਗੱਗੀ ਕੋਲੇ। ਇਹਦਾ ਬਹੁਤ ਬਹੁਤ ਧੰਨਵਾਦ, ਆਪਣੇ ਨਾਲ ਮਿਲਿਆ ਆ ਤੇ ਇਹਨੇ ਬਹੁਤ ਸੋਹਣੇ ਮੈਸੇਜ ਦਿੱਤੇ ਆ ਖੇਡ ਪ੍ਰੇਮੀਆਂ ਨੂੰ ਜਾਂ ਆਪਣੀ ਹੈਲਥ ਵਾਸਤੇ, ਤੇ ਸਭ ਤੋਂ ਵੱਧ ਖੁਸ਼ੀ ਮੈਨੂੰ ਵੀਰ ਨੂੰ ਮਿਲ ਕੇ ਹੋਈ ਆ। ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ।
Thank you ਵੀਰੇ ਤੁਹਾਡਾ ਵੀ ਇੱਥੇ ਆਉਣ ਲਈ।
ਵਾਹਿਗੁਰੂ ਤੁਹਾਨੂੰ ਜਲਦੀ ਠੀਕ ਕਰੇ, ਤੁਹਾਨੂੰ ਫੇਰ ਤੁਹਾਨੂੰ ਗਰਾਊਂਡਾਂ ਦੇ ਵਿੱਚ ਦੇਖੀਏ।
ਜ਼ਰੂਰ ਵੀਰੇ, ਜ਼ਰੂਰ।
ਧੰਨਵਾਦ ਦੋਸਤੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।